ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਐਵਰੀਵਨ। ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਆਪਣਾ ਨਵਾਂ ਟ੍ਰਿਪ ਹੋ ਗਿਆ ਸ਼ੁਰੂ, Montreal, Toronto to Montreal, then Nova Scotia, then come back to Toronto. ਯਾਰ, ਯੂ ਐਸ ਏ ਨੂੰ ਇਸ ਵੀਕ ਗਏ ਨਹੀਂ ਕਿਉਂਕਿ ਉੱਥੇ ਥੈਂਕਸਗਿਵਿੰਗ ਦਾ ਲੌਂਗ ਲੌਂਗ ਵੀਕਐਂਡ ਸਾ, ਲੋਡ ਨਹੀਂ ਮਿਲਣਾ ਸੀ ਜੇ ਅਸੀਂ ਚੱਲ ਜਾਂਦੇ। ਆ ਉੱਥੋਂ ਹੀ ਆਇਆ ਸੀ ਕੈਲੀਫੋਰਨੀਆ ਤੋਂ ਲੋਡ, ਮੈਂ ਮੌਂਟਰੀਅਲ ਲਾਉਣ ਆਇਆ। ਇੱਥੇ ਏਸੀ ਯੂਨਿਟ ਆਪਾਂ ਵੀ ਜਿਹੜੇ ਪਿਛਲੇ ਵੀਕ ਲਿਆਏ ਸੀ ਦੋ ਯੂਨਿਟ, ਇਹ ਹੋਰ ਆਇਆ ਇੱਕ ਟਰੱਕ ਉੱਧਰ ਹੋਰ ਖੜਾ। ਕਿੰਨੇ ਜ਼ਿਆਦੇ ਆਏ ਆ ਪੀਸ ਪੂਸ ਆ ਉੱਧਰ। ਯੋ ਹੁਣ ਲਾਉਂਦੇ ਆ ਇੱਥੇ, ਫਿਰ ਚੱਲਦੇ ਆ ਗਾਹਾਂ। ਇੱਥੋਂ ਫਿਰ ਲਾ ਕੇ ਇੱਥੋਂ ਪਿਕਅਪ ਕਰਨੀ ਆ, ਉਹ ਇੱਥੋਂ ਨੇੜੇ ਹੀ ਆ। ਪਿਕਅਪ ਕਰਕੇ ਫਿਰ ਨੋਵਾ ਸਕੋਸ਼ੀਆ ਨੂੰ ਜਾਣਾ, ਤੇ ਨੋਵਾ ਸਕੋਸ਼ੀਆ ਦੇਖਦੇ ਆ ਰੰਗ ਰੁੰਗ ਉੱਧਰ ਕਿੱਧਰ ਕਿੱਦਾਂ ਵੈਦਰ ਬੂਦਰ। ਠੰਡ ਬਹੁਤ ਆ ਸਵੇਰੇ ਸਵੇਰੇ, ਇੱਦਾਂ ਢੱਕ ਲਈਦਾ, ਇੱਦਾਂ ਟੋਪੀ ਲੈ ਲਈਦੀ ਉੱਪਰ, ਐਨ ਪੂਰੇ ਪੈਕ ਹੋ ਜੀਦਾ ਇੱਦਾਂ ਆ। ਆ ਚੇਨਾਂ ਚੂਨਾਂ ਖੋਲਤੀਆਂ ਸੀ ਮੈਂ, ਹੁਣ ਉਹ ਤਿਆਰੀ ਕਰਦੇ ਆ ਉਹਦੀ। ਬਸ ਉਹ ਕ੍ਰੇਨ ਲੱਗੇ ਲਾਉਣ, ਕ੍ਰੇਨ ਨਾਲ ਲਾ ਕੇ ਫਿਰ ਰੱਖਣਾ ਆ ਸਮਾਨ। ਓਕੇ, ਡਨ ਕਰਕੇ ਕਰਦੇ ਆ ਗੱਲ। ਆ ਉਹਦੇ ਉੱਪਰ ਪੂਰਾ ਪੂਰਾ ਟੱਚ ਹੁੰਦਾ ਸੀਗਾ, ਮੈਂ ਪੱਲਾ ਏਦਾਂ ਹੀ ਸਿੰਗਲ ਹੀ ਰਹਿਣ ਦਾ, ਏਦਾਂ ਹੀ ਘੜੀਸ ਕੇ ਉੱਪਰ ਨੂੰ ਗਿਆ, ਰੋਲ ਨਹੀਂ ਕੀਤਾ ਪਿੱਛੇੋਂ। ਜਿਹੜੇ ਰੋਲ ਕਰਦਾ ਫਿਰ ਉੱਪਰ ਖੁੱਲਦਾ ਹੀ ਨਹੀਂ ਸੀ। ਐਨ ਇੱਕ ਇੰਚ ਦਾ ਫਰਕ ਆ ਬਸ ਉੱਪਰ, ਐਦਾਂ ਕਰੇ ਤੇ ਖੁੱਲ ਗਿਆ ਹੁਣ ਪਿਛਲਾ। ਜਿਹੜੇ ਪਿਛਲਾ ਲਹਿ ਗਿਆ ਫਿਰ ਫਿਰ ਅਗਲੇ ਆਪ ਈਜ਼ੀ ਲੈ ਜਾਣੇ ਆ ਮੋਹਰਿਓਂ ਖੁੱਲ ਕੇ। ਯਾ ਉਹ ਕਰਦੇ ਆ ਸੈਟਅਪ, ਕ੍ਰੇਨ ਸੈਟਅਪ ਹੋ ਗਈ ਤਾਂ ਨਾ ਰੂਫ ਤੇ ਲਾਉਣਾ ਸਾਰਾ ਕੁਝ, ਏਸੀ ਯੂਨਿਟ ਇਹ ਜਿਹੜੇ ਆ ਸਾਰੇ। ਲਓ ਜੀ, ਹੋ ਗਿਆ ਸੈਟਅਪ, ਕ੍ਰੇਨ ਸੈੱਟ ਹੋ ਗਈ ਆ। ਹੁਣ ਚੱਕੂਗੇ ਆਹ। ਹੁਣ ਪਿੱਛੋਂ ਖੋਲਤਾ ਆ ਤੇ ਬਾਅਦ ਚ ਮੋਹਰਿਓਂ ਪਿੱਛੇ ਨੂੰ ਸਲਾਈਡ ਕਰ ਦੇਣਾ, ਮੋਹਰਲੇ ਦੋ ਚੱਕ ਲੈਣੇ। ਤਿੰਨ ਪੀਸ ਆ ਇਦਾਂ ਦੇ ਵੱਡੇ ਏਸੀ ਯੂਨਿਟ, ਇਹ ਚੱਕ ਕੇ ਉਹ ਉੱਪਰ ਰੂਫ ਤੇ ਰੱਖਣੇ ਆ ਉਹਨਾਂ ਨੇ, ਰੂਫ ਤੇ ਫਿੱਟ ਹੋਣੇ ਆ ਉੱਪਰ ਛੱਤ ਤੇ। ਆਹ ਹੋ ਗਈ ਕ੍ਰੇਨ ਸੈਟਅਪ, ਹੋ ਗਿਆ ਡਰਾਈਵਰ ਰੈਡੀ। ਆ ਕਰਦੇ ਆ ਕੰਮ, ਚੇਨਾਂ ਪਾ ਦੇ ਚਾਰ ਚਾਰ, ਉਹ ਜਿਹੜੀ ਉੱਪਰ ਆ ਚੱਕ ਦੇਣਾ। ਸਟ੍ਰੈਪ ਪਾ ਤੇ ਚਾਰ ਇੱਕ ਦੇ ਪਾ ਦੇਣੇ ਆ, ਦੋ ਉੱਧਰ ਦੋ ਉੱਧਰ, ਤਾਂ ਕ੍ਰੇਨ ਨੇ ਚੱਕ ਕੇ ਲੈ ਜਾਣਾ ਇਹ ਪੀਸ। ਇੱਦਾਂ ਚੱਕਦੇ ਆ, ਸੇਫਟੀ ਆ, ਸਾਰਾ ਬਲੌਕ ਕਰਤਾ ਇੱਧਰ, ਕੋਈ ਅੰਦਰ ਨਾ ਆਵੇ, ਸੇਫਟੀ ਲਈ। ਉਹ ਟੱਚ ਕਰੀ ਅੰਦਰ। Unloading A C unit going on the roof, crane setup, lifting the three pieces going on the roof. Yo, big job. Montreal, early morning, cold, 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 too cold. ਲੱਗੇ ਚੱਕਣ। ਇਹ ਆ ਲੈ ਉੱਡ ਗਿਆ। ਨਹੀਂ, ਥੱਲੜਾ ਪੀਸ ਕੱਟਤਾ ਸੀਗਾ ਚੇਨਾਂ ਪਾਉਣ ਲਈ, ਉਹ ਆਪਣੇ ਸਟ੍ਰੈਪ ਪਾਉਣੇ ਲਈ, ਉਹ ਚੱਕਤਾ।
ਹਵਾ ਬਹੁਤ ਚੱਲਦੀ ਆ, ਹਵਾ 'ਚ ਝੂਲਦੀ ਰਹਿੰਦੀ ਬਹੁਤ ਜ਼ਿਆਦਾ, ਧਿਆਨ ਨਾਲ ਚਲਾਉਣੀ ਪੈਂਦੀ ਕ੍ਰੇਨ। ਮੈਂ ਵੀ ਹੁਣ ਥੱਲੇ ਰੱਖਣਾ ਹੀ ਨਹੀਂ ਤਾਂ ਉੱਪਰ ਨਹੀਂ ਲੈ ਕੇ ਜਾਣਾ ਮੈਨੂੰ ਲੱਗਦਾ, ਹਵਾ ਚੱਲਦੀ ਕਰਕੇ ਬਾਅਦ ਚ ਲੈ ਕੇ ਜਾਓਗੇ ਉੱਪਰ ਜਾਂ ਇੱਦਾਂ ਲਾ ਜਾਣੇ। ਲਓ ਜੀ, ਇੱਕ ਪੀਸ ਲੈ ਗਿਆ ਆ, ਦੂਜੇ ਨੂੰ ਲੱਗੇ ਆ। ਹਾਂ, ਪਿੱਛੇ ਨੂੰ ਸਾਰਾ ਸਲਾਈਡ ਕਰਤਾ ਮੈਂ ਟਾਰਪ। ਐਦਾਂ ਹੋ ਜਾਂਦੀ ਹੈ ਸਾਰੀ ਸ- ਪਿੱਛੇ ਨੂੰ ਟਾਰਪ ਸਲਾਈਡ, ਜਾਂ ਅੱਗੇ ਨੂੰ ਕਰਨੀ ਅੱਗੇ ਨੂੰ ਕਰ ਦੋ, ਇੰਨੀ ਪਿੱਛੇ ਰਹਿ ਜਾਂਦੀ ਆ। ਇਹ ਇੱਥੇ ਲੌਕ ਲੱਗੇ ਹੁੰਦੇ ਆ, ਇੱਥੇ ਲੌਕ ਲੱਗ ਜਾਂਦੇ ਆ ਉਹਨਾਂ ਦੇ, ਪਿੱਛੇ ਵੀ ਇੱਦਾਂ ਲੌਕ ਆ, ਫਿਰ ਐਨ ਪ੍ਰੋਪਰ ਟਾਈਟ ਹੋ ਜਾਂਦੀ ਆ, ਐਨ ਲੌਕ ਲੱਗ ਜਾਂਦੇ ਆ। ਇਹ ਏਅਰ ਨਾਲ ਖੁੱਲ ਜਾਂਦੇ ਆ, ਇੱਥੇ ਥੱਲੇ ਬਟਨ ਲੱਗਾ ਹੁੰਦਾ, ਉਹਨਾਂ ਏਅਰ ਨਾਲ ਖੁੱਲਦੇ ਆ। ਯੋ LaSalle Gurdwara in Montreal. Pick up from LaSalle, Montreal. ਆ ਆਇਆ ਗੁਰਦੁਆਰਾ, ਆਹ ਝੂਲਦਾ ਨਿਸ਼ਾਨ ਸਾਹਿਬ। ਪੂਰੀ ਹਵਾ ਤੇਜ਼ ਆ ਸਪੀਡਾਂ ਤੇ ਦੇਖੋ। ਲਸਾਲ ਗੁਰਦੁਆਰਾ ਸਾਹਿਬ, ਮੌਂਟਰੀਅਲ। ਯੋ ਹਾਈਵੇ 'ਚ ਟ੍ਰੇਨ ਆ ਗਈ, ਜਾਮ ਲੱਗ ਗਿਆ। ਸੀ ਐਨ ਐਨ ਆ ਗਈ ਹਾਈਵੇ ਤੇ। ਓ ਮਾਈ ਗॉड, ਹਾਈਵੇ ਵੀਹ ਤੇ ਜਾਮ ਲੱਗ ਗਿਆ ਕਿਊਬਿਕ ਸਿਟੀ ਨੂੰ ਜਾਂਦੇ ਹਨ। ਦੇਖੀ ਮੁੰਡਾ ਅੱਗ ਲਾ ਦੂਗਾ ਬਰਫਾਂ ਦੇ ਸ਼ਹਿਰ ਚ ਬੱਲੀਏ। ਦੇਖੋ ਵੀ snow, Quebec City, Quebec, New Brunswick border, snow, snow, snow. ਲਓ ਜੀ, ਬਾਰਡਰ ਆ ਗਿਆ ਕਿਊਬਿਕ ਦਾ, ਖਤਮ ਹੋ ਗਿਆ। ਉਧਰ ਨਿਊ ਬ੍ਰੌਂਜ਼ਵਿਕ ਆ ਗਿਆ। ਪਹੁੰਚ ਗਏ ਕੈਨੇਡਾ ਦੇ ਐ ਲਾਸਟ ਤੇ। ਇੱਥੋਂ ਸਿੱਧਾ ਹੀ ਰਸਤਾ ਹੁਣ, ਇੱਥੋਂ ਉਹ ਪਹਾੜੀ ਤੋਂ ਗਾਹਾਂ ਸਮੁੰਦਰ ਆ, ਸਮੁੰਦਰ ਸਿੱਧਾ ਯੂਰਪ 'ਚ ਵੜ ਜਾਂਦਾ ਜਾਂ ਅਰਬ ਕੰਟਰੀ 'ਚ ਵੜ ਜਾਂਦਾ ਜਾ ਕੇ। ਇਹ ਤੋਂ ਗਾਹਾਂ ਹੋਰ ਕੁਝ ਨਹੀਂ ਹੈਗਾ। ਅ, ਇੱਥੋਂ ਲ- ਕੈਨੇਡਾ ਖਤਮ ਆ। ਉਹ ਪਹਾੜੀ ਤੋਂ ਗਾਹਾਂ ਸਮੁੰਦਰ ਆ, ਕੈਨੇਡਾ ਫਿਨਿਸ਼। ਇੱਥੋਂ ਗਾਹਾਂ ਐਨ ਐਂਡ ਤੇ ਆ ਗਏ ਆ। ਹਾਂ, ਬਸ ਪਹਾੜੀ ਤੋਂ ਗਾਹਾਂ ਸਿੱਧਾ ਗਾਹਾਂ ਯੂਰਪ ਆਉਂਦਾ। ਮੈਂ ਮੈਪ ਦਾ ਪਾਉਂਗਾ ਫੁੱਲ ਸਕਰੀਨਸ਼ਾਟ, ਫਿਰ ਦੇਖਿਓ। ਐਨ ਐਂਡ ਚ ਆ ਗਏ। ਅੱਜ ਡਿਲੀਵਰੀ ਕਰਦੇ ਆ, ਹੁਣੇ ਪਹੁੰਚਾਂ ਹਲੇ। ਸਮਾਨ ਲਾਉਂਦੇ ਅੰਦਰ, ਆਫਿਸ 'ਚ ਜਾ ਕੇ ਦੇਖਦੇ ਆ ਕੀ ਕਹਿੰਦੇ ਆ। ਹੋਰ ਆਹ ਛੋਟਾ ਬੋਟ ਆ ਉਧਰ, ਹੋਰ ਵੱਡਾ ਬੋਟ ਵੀ ਹੋਣਾ। ਆਹ ਦੇ ਸ਼ਿਪ ਖੜੇ ਆ ਇੱਥੇ। ਹੈਂ। ਇਹ ਸਮੁੰਦਰ ਦਾ ਹਿੱਸਾ ਹੀ ਆ ਬਸ ਆ ਨਾਲ। ਉਹ ਪਹਾੜੀ ਦੇ ਪਰਲੇ ਬੰਨੇ ਸਾਰਾ ਸਮੁੰਦਰ, ਉਹ ਦੇ ਉਹ ਤੋਂ ਗਾਹਾਂ ਬਸ ਉਹੀ ਹੋਣਾ, ਯੂਰਪ ਆਉਣਾ ਜਾਂ ਅਰਬ ਦੀਆਂ ਕੰਟਰੀਆਂ ਜਿਹੀਆਂ ਆਉਂਦੀਆਂ। ਇੱਥੇ ਪੁਰਾਣਾ ਜਿਹਾ ਸ਼ਿਪ ਖੜਾ ਇੱਕ, ਆਹ ਆਹ ਵਾਲਾ।
ਹਾਂ, ਡਿਲੀਵਰੀ ਹੋਈ ਜਾਂਦੀ ਆ। ਲੋ ਜੀ, ਆਪਣੀ ਡਿਲੀਵਰੀ ਹੋ ਗਈ ਕੈਨੇਡਾ ਦੇ ਐਂਡ ਤੇ ਐਨ। ਇੱਥੇ ਕੈਨੇਡਾ ਖਤਮ ਹੋ ਜਾਂਦਾ, ਐਟਲਾਂਟਿਕ ਓਸ਼ੀਅਨ ਸ਼ੁਰੂ ਹੋ ਜਾਂਦਾ ਇੱਥੋਂ। ਆ ਸਾਰਾ ਇੱਧਰੋਂ ਆ ਪਹਾੜੀ ਟੱਪ ਕੇ ਸਾਰਾ ਸਮੁੰਦਰ ਆ, ਸਿੱਧਾ ਯੂਰਪ, ਯੂਰਪ ਨੂੰ ਸਿੱਧਾ ਰਾਹ ਜਾਂਦਾ। ਆਈਸਲੈਂਡ ਆਉਂਦਾ ਗੱਭੇ, ਛੋਟਾ ਜਿਹਾ ਟਾਪੂ ਦੇਸ਼ ਜਿਹੜਾ। ਗਾਹਾਂ ਅਰਬ ਕੰਟਰੀਆਂ ਆ, ਇਜਿਪਟ ਵਗੈਰਾ, ਇੱਕ ਪਾਸੇ ਆਪਣਾ ਇੰਗਲੈਂਡ, ਜਰਮਨੀ ਵਗੈਰਾ, ਪੁਰਤਗਾਲ, ਜੋ ਵੀ ਆ। ਸਾਰਾ ਇੱਥੋਂ ਇੱਧਰ 'ਚ ਹੀ ਆਉਂਦੇ ਸੀ ਅੱਗੇ ਸ਼ਿਪ ਭਰ ਭਰ ਕੇ, ਡੌਂਕੀਆਂ ਲਾ ਕੇ ਵੀ ਬੰਦੇ, ਜਿੱਦਾਂ ਪੁਰਾਣੇ ਜ਼ਮਾਨੇ 'ਚ ਯੂਰਪ ਤੋਂ। ਤੇ ਆ ਡਿਲੀਵਰੀ ਆਪਣੀ ਹੋ ਗਈ, ਹੁਣ ਡਿਸਪੈਚ ਨੂੰ ਕਰਦੇ ਆ ਮੈਸੇਜ, ਚੱਲਦੇ ਆ ਫਿਰ ਅੱਗੇ ਕਿੱਥੇ ਜਾਣਾ।
ਦੇਖੋ ਜੀ ਓਸ਼ੀਅਨ, ਐਟਲਾਂਟਿਕ ਓਸ਼ੀਅਨ ਸਿੱਧਾ ਹੀ ਜਾਂਦਾ ਇਹ ਯੂਰਪ ਨੂੰ। Wow, beauty, beautiful, ਹਾਂ, ਵੈਰੀ ਨਾਈਸ। ਬਹੁਤ ਸੋਹਣਾ ਵਿਊ ਆ ਦੇਖੋ। ਇਦਾਂ ਦੇ ਕਿੰਨੇ ਵਿਊ ਆ, ਰੁਕਣੇ ਨੂੰ ਜਗ੍ਹਾ ਨਹੀਂ ਲੱਭਦੀ ਕਈ ਜਗ੍ਹਾ। ਇੱਥੇ ਆ ਬਣਾਈ ਸੀ ਜਗ੍ਹਾ ਥੋੜੀ ਜਿਹੀ ਆ ਪਾਰਕਿੰਗ, ਟਰੱਕ ਖੜਾ ਹੋਣੇ ਇੱਥੇ ਆ ਲੱਗਾ ਮੈਂ ਬਣਾਉਣ। ਓ ਹੋ ਹੋ, ਵੈਰੀ ਨਾਈਸ। ਨੋਵਾ ਸਕੋਸ਼ੀਆ ਐਨ ਐਂਡ ਆ ਨੋਵਾ ਸਕੋਸ਼ੀਆ ਦਾ, ਜਿੱਥੋਂ ਓਸ਼ੀਅਨ ਸ਼ੁਰੂ ਹੋ ਜਾਂਦਾ, ਇੱਥੋਂ ਗਾਹਾਂ ਫੇਰ ਬਸ ਯੂਰਪ ਹੀ ਆਉਂਦਾ, ਉਧਰ ਸ਼ਿਪ 'ਚ ਹੀ ਜਾਣਾ ਪੈਂਦਾ। ਆ ਗੱਬੇ ਰੋਡ ਜੇ ਲਿਆਇਓ, ਪਤਾ ਨਹੀਂ ਕੀ ਕਰਦੇ ਹੋਣੇ ਆ ਉੱਥੇ, ਅਨਲੋਡ ਸਮਾਨ ਕਰਦੇ ਹੋਣੇ ਸ਼ਿਪਾਂ ਸ਼ਿਪਾਂ 'ਚ ਜਾਂ ਐਦਾਂ ਦਾ। ਬਹੁਤ ਵਧੀਆ ਵਿਊ ਆ, ਅਮੇਜ਼ਿੰਗ, ਨਾਈਸ। ਹਾਂ, ਆ ਦੇਖੋ ਵੀ ਵਿਊ ਕਿੰਨਾ ਘੈਂਟ ਆ ਪਿੱਛੇ। ਯੋ ਨੋਵਾ ਸਕੋਸ਼ੀਆ। ਹੁਣ ਬੈਕ ਚੱਲਾ, ਡਿਲੀਵਰੀ ਹੋ ਗਈ ਐਨ ਬਾਰਡਰ ਤੇ ਸੀ ਸਿੱਧੀ ਉਹ ਓਸ਼ੀਅਨ, ਐਟਲਾਂਟਿਕ ਓਸ਼ੀਅਨ ਐਂਡ ਤੇ ਐਨ ਉੱਥੋਂ ਸਿੱਧਾ ਹੀ ਰਸਤਾ ਫਿਰ ਯੂਰਪ ਨੂੰ ਹੀ ਜਾਂਦਾ। ਇਹ ਆ ਨੋਵਾ ਸਕੋਸ਼ੀਆ, ਵੈਰੀ ਨਾਈਸ। ਬਹੁਤ ਵਧੀਆ ਵਧੀਆ ਵਿਊ ਹੁੰਦੇ ਆ ਇੱਥੇ, ਪਰ ਰੁਕਣੇ ਦੀ ਜਗ੍ਹਾ ਨਹੀਂ ਲੱਭਦੀ। ਇੱਥੇ ਲੱਭੀ ਸੀ, ਇੱਥੇ ਲਾ ਕੇ ਮੈਂ ਕਿਹਾ ਬਣਾਉਂਦੇ ਆ ਮਾੜੀ ਜਿਹੀ ਵੀਡੀਓ ਕਲਿੱਪ ਏਦਾਂ। ਆਹ ਦੇਖ, ਏਦਾਂ ਉਤਰਾਈਆਂ ਚੜਾਈਆਂ ਜਾਂਦਾ ਰਾਹ, ਜੰਗਲ ਹੀ ਜੰਗਲ ਆ। ਭਾਲੂ ਭੁੱਲੂ ਰਾਤ ਨੂੰ ਬਥੇਰੇ ਹੁੰਦੇ ਇੱਥੇ, ਭਾਲੂ ਭੁੱਲੂ ਜਿਹਾ। ਯੋ ਉਹ ਜਾਂਦੀਆਂ ਧੂੜਾਂ ਪੱਟਦੀਆਂ ਜੀਪਾਂ। ਆਹ ਦੇ ਸਾਰਾ ਓਸ਼ੀਅਨ ਉਧਰ ਨੂੰ ਚੱਲ, ਉਧਰ ਓਸ਼ੀਅਨ ਹੀ ਹੈ ਸਾਰਾ। Very nice. ਕਿਉਂ ਪੈਂਦੀ ਧੱਕ? ਨੇਚਰ, ਨੇਚਰ ਬਹੁਤ ਸੋਹਣਾ ਯਾ। Hello, Nova Scotia. Welcome to Nova Scotia. Very nice beauty. Wow. <laughs> ਯੋ ਦੇਖੋ, ਦੇਖੋ ਰੌਣਕਾਂ, ਨਜ਼ਾਰੇ।
ਐਟਲਾਂਟਿਕ ਓਸ਼ੀਅਨ ਆ, ਓਸ਼ੀਅਨ ਚੋਂ ਇੰਨਾ ਕੁ ਪਾਰਟ ਜਿਹਾ ਨਿਕਲਦਾ ਇੱਧਰ ਨੂੰ, ਉਹ ਸਾਰਾ ਉੱਧਰ ਓਸ਼ੀਅਨ ਆ। ਚੱਲਦੇ ਵੱਡੇ ਵੱਡੇ ਕਰੂਜ਼ ਸਿੱਧੇ ਜਾਂਦੇ ਯੂਰਪ ਨੂੰ, ਸਿੱਧਾ ਹੀ ਇੰਗਲੈਂਡ। ਹੋਰ ਕੁਝ ਨਹੀਂ ਆਉਂਦਾ ਰਾਹ 'ਚ, ਸਮੁੰਦਰ ਹੀ ਆ ਇੱਥੋਂ ਗਾਹਾਂ ਬਸ। ਇਹ ਕੈਨੇਡਾ ਦਾ ਐਂਡ ਆ ਇੱਥੋਂ ਇੱਕ ਸਾਈਡ ਤੋਂ, ਨੋਵਾ ਸਕੋਸ਼ੀਆ ਨਿਊ ਬ੍ਰੰਜ਼ਵਿਕ ਵਾਲੀ ਸਾਈਡ 'ਚ। ਯੋ ਇੱਧਰ ਵੀ ਸਫ਼ਰ ਲਾਤਾ ਆਪਾਂ। ਵੈਰੀ ਨਾਈਸ, ਊ ਬਿਊਟੀ, ਦੇਖੋ ਕਿੰਨਾ ਸੋਹਣਾ। ਵਾਓ। ਉਹ ਟ੍ਰੇਲ ਆ ਕੋਈ ਇੱਥੇ, ਟ੍ਰੇਲ ਵਿੱਚ ਜੰਗਲ ਚ ਹੋਣੀ ਆ, ਲੋਕ ਟ੍ਰੇਲ ਚ ਘੁੰਮਦੇ ਆ, ਟਰੈਕਿੰਗ ਟਰੂਕਿੰਗ ਕਰਦੇ ਆ। ਆਹ ਦੇਖ, ਬਹੁਤ ਸੋਹਣਾ ਵਿਊ ਆ। ਉਹ ਉਧਰ ਕਿੰਨੀ ਦੂਰ ਤੱਕ ਜਾਂਦੇ, ਲੇਕ ਜਿਹੀ ਵਾਂਗੂ ਬਣਿਆ, ਸਮੁੰਦਰ ਦਾ ਹਿੱਸਾ ਹੀ ਆ ਇਹ ਸਾਰਾ। ਇੱਧਰ ਸਾਰਾ ਜੰਗਲ ਆ, ਬਾਕੀ ਆ ਹਾਈਵੇ ਚੱਲਦਾ ਇੱਧਰ। ਆ ਸਾਈਡ ਤੇ ਜਗ੍ਹਾ ਸੀ ਇੱਥੇ ਰੋਕ ਕੇ ਰੋਕ ਸਕਦੇ ਆ ਤੁਸੀਂ, ਬ੍ਰੇਕ ਬਰੂਕ ਕਰਨੀ ਤਾਂ। Very nice. ਜਾਂਦੇ ਪਿੱਕੇ ਧੂੜਾਂ ਪੱਟਦੇ। ਉਹ ਉਹਦੇ ਟਰੱਕ ਵੀ ਆ ਗਿਆ। ਆਰਮਰ ਆਰਮਰ ਯੋ।
ਨੋਵਾ ਸਕੋਸ਼ੀਆ ਸਕੇਲ ਤੇ ਇਨਸਪੈਕਸ਼ਨ ਹੋਣ ਲੱਗ ਪਈ। ਉਹ ਉਧਰ ਝਰਨਾ ਵਗੀ ਜਾਂਦਾ, ਊ ਝਰਨਾ ਨਿਕਲਦਾ ਉਹ ਪਹਾੜੀ ਤੋਂ। ਇੱਥੇ ਆ ਸਕੇਲ ਬਣਾਈ ਆ ਇਹਨਾਂ ਨੇ। ਯੋ ਪੇਪਰ ਪੂਪਰ ਲੈ ਗਿਆ ਆਫੀਸਰ। ਦੇਖਦੇ ਆ ਹੁਣ ਕੀ ਸੱਪ ਕੱਢਦਾ, ਦੇਖਦੇ ਆ। ਲਓ ਜੀ, ਵਾਪਸੀ ਤੇ ਹੋ ਗਈ ਆਪਣੀ ਪਿਕਅਪ ਮੌਂਟਰੀਅਲ ਤੋਂ, ਆਲਮੋਸਟ ਭਰੇ ਗਿਆ ਟ੍ਰੇਲਰ। ਦੇਖਦੇ ਆ ਡਿਸਪੈਚ ਕੀ ਕਹਿੰਦੀ ਆ, ਹੁਣ ਦੱਸਦੇ ਆ ਉਹਨਾਂ ਨੂੰ ਵੀ ਪਿਕਅਪ ਹੋ ਗਈ ਆ। ਦੇਖਦੇ ਅੱਗੇ ਭੇਜਦੇ ਆ ਕਿਤੇ, ਕੁਝ ਥੋੜੀ ਜਿਹੀ ਜਗ੍ਹਾ ਆ ਹੋਰ ਖਾਲੀ ਕਾ, ਵਾਪਸ ਜਾਂਦੇ ਆ, ਦੇਖਦੇ ਆ। ਤੇ ਓ ਯੋ ਲੋ ਜੀ, ਸ਼ਾਵਰ ਲੈ ਲਿਆ ਆਪਾਂ, ਲੋਡ ਵੀ ਚੱਕ ਲਿਆ ਸੀ ਮੌਂਟਰੀਅਲ ਤੋਂ, ਪੈਨਲ ਜਿਹਾ ਸਕਿੱਡਾਂ ਦੇ ਵਿੱਚ ਪਏ। ਤਾਂ ਹੁਣ ਚੱਲਦੇ ਆ ਬਸ, ਹੁਣ ਯਾਰਡ 'ਚ ਜਾ ਕੇ ਲਾਉਂਦੇ ਆ, ਆਪਣਾ ਹੋ ਜਾਣਾ ਟ੍ਰਿਪ ਡਨ। ਫਿਰ ਸੰਡੇ ਦੇਖਾਂਗੇ, ਕਹਿੰਦੇ ਸੰਡੇ ਜਾਣਾ। ਫਰੈਪੇ ਲੈ ਲਈਏ, ਫਰੈਪੇ ਫਰੈਪੇ ਪੀ ਕੇ ਚੱਲਦੇ ਆ ਫਿਰ ਬਸ ਪਹੁੰਚਦੇ ਆ। ਆਪਣਾ ਲੋਡ ਲੋਡ ਸੈੱਟ ਆ, ਆਪਾਂ ਚੈੱਕ ਕਰ ਲਿਆ ਪਹਿਲਾਂ ਹੀ। ਤਾਂ ਆਪਾਂ ਹੁਣ ਆ ਕੇ ਹੋ ਗਏ ਫਰੈਸ਼, ਸ਼ਿਫਟ ਲਾਉਣ ਲਈ ਰੈਡੀ। ਤਿੰਨ ਚਾਰ ਘੰਟੇ, ਚਾਰ ਘੰਟੇ ਦੀ ਡਰਾਈਵ ਆ ਹੋਰ, ਪਹੁੰਚਦੇ ਆ ਹੁਣ। ਊ।